ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਮੈਂ ਨਾ ਫਾਰਮ ਦੀ ਵੀਡੀਓ ਬਣਾਉਣ ਲੱਗਿਆ। ਸਰਦੀ ਦੇ ਦਿਨ ਚੱਲੀ ਜਾਂਦੇ ਆ, ਅੱਜ ਚੌਵੀ ਦਸੰਬਰ ਆ, ਪੋਹ ਦੇ ਦਿਨ ਚੱਲੀ ਜਾਂਦੇ ਆ। ਤੇ ਇਹਨਾਂ ਦਿਨਾਂ ਦੇ ਵਿੱਚ ਬੱਕਰੀ ਨੂੰ ਸਰਦੀ ਥੋੜੀ ਜਿਹੀ ਜ਼ਿਆਦਾ ਮਨਾਉਂਦੀ ਹੈ ਤੇ ਗਰਮੀ ਦਾ ਇਹਨੂੰ ਕੋਈ ਅਸਰ ਨਹੀਂ, ਗਰਮੀ ਤਾਂ ਇਹਨੂੰ ਤੀਆਂ ਵਰਗੇ ਦਿਨ ਲੰਘਦੇ ਆ। ਜੂਨ ਦੇ ਮਹੀਨੇ ਦੇ ਵਿੱਚ ਮੇਰੀਆਂ ਬੱਕਰੀਆਂ ਮੈਂ ਬਾਹਰ ਬੈਠੀਆਂ ਦੇਖਦਾ, ਦੁਪਹਿਰੇ ਦੋ ਵਜੇ, ਬਾਰਾਂ ਵਜੇ ਇਹ ਬਾਹਰ ਬੈਠੀਆਂ ਹੁੰਦੀਆਂ ਧੁੱਪੇ, ਪਰ ਇਹ ਸਰਦੀ ਥੋੜੀ ਜਿਹੀ ਜ਼ਿਆਦਾ ਮੰਨਦੀਆਂ ਹੁੰਦੀਆਂ ਨੇ। ਤੇ ਆਹ ਆਪਾਂ ਨਾ ਫਾਰਮ ਬਣਾਇਆ ਸੀਗਾ ਪਹਿਲਾਂ, ਇਹ ਆਪਣੇ ਫਾਰਮ ਦਾ ਮੂੰਹ ਹੈ ਚੜ੍ਹਦੇ ਵੱਲ। ਹੁਣ ਸ਼ਾਮ ਦੇ ਚਾਰ ਵੱਜਣ ਦੇ ਕਰੀਬ ਹੋਇਆ ਪਿਆ ਟਾਈਮ ਤੇ ਸੂਰਜ ਇੱਥੇ ਆ ਗਿਆ ਪਿਛਲੇ ਪਾਸੇ ਇਹਦੇ, ਠੀਕ ਹੈ, ਤੇ ਚੜ੍ਹਦਾ ਇੱਧਰਲੇ ਪਾਸੇ ਆ। ਜਦੋਂ ਸੂਰਜ ਚੜ੍ਹਦਾ ਉਦੋਂ ਚੜ੍ਹਦੇ ਦੀ ਧੁੱਪ ਇਹਦੇ ਵਿੱਚ ਪੈਂਦੀ ਆ। ਗਰਮੀਆਂ ਦੇ ਵਿੱਚ ਜਿਵੇਂ ਹੁਣ ਧੁੰਦਾਂ ਦੇ ਦਿਨ ਹੋਰ ਆ ਜਾਣਗੇ, ਸੂਰਜ ਲੇਟ ਚੜੂਗਾ, ਲੇਟ ਚੜੂਗਾ ਤਾਂ ਇਹਦੇ ਵਿੱਚ ਜਿਹੜੀ ਧੁੱਪ ਹੈ ਉਹ ਥੋੜਾ ਟਾਈਮ ਰਹਿੰਦੀ ਆ। ਚੜ੍ਹਦੀ ਧੁੱਪ ਆਉਂਦੀ ਤਾਂ ਹੈ, ਘੰਟਾ ਦੋ ਘੰਟੇ ਰਹਿੰਦੀ ਆ ਇਹਦੇ ਵਿੱਚ। ਜਿਹੜਾ ਆਹਾ ਇਹ ਹੈਗਾ ਗਾ ਉੱਤਰ ਤੋਂ ਦੱਖਣ ਵੱਲ ਮੂੰਹ ਹੈ ਇਹਦਾ, ਇਹ ਸਭ ਤੋਂ ਬੈਸਟ ਫਾਰਮ ਬਣਿਆ ਹੋਇਆ। ਚੜ੍ਹਦੇ ਵਾਲਾ ਮੇਰੇ ਹਿਸਾਬ ਨਾਲ ਨਹੀਂ ਸਹੀ ਹੈਗਾ, ਕਿਉਂ ਹੁਣ ਸੂਰਜ ਇਹਦੇ ਪਿਛਲੇ ਪਾਸੇ ਵਗ ਗਿਆ ਆ। ਮੈਂ ਹੁਣ ਉੱਥੇ ਜਾ ਕੇ ਨੇੜੇ ਵੀਡੀਓ ਤੇ ਬਣਾ ਕੇ ਦਿਖਾਉਣਾ ਤੁਹਾਨੂੰ। ਇਹ ਆਹ ਦੇਖੋ, ਇਹ ਫਾਰਮ ਦੇ ਪਿੱਛੇ ਆ ਗਿਆ ਸੂਰਜ ਤੇ ਇਹਦੇ ਵਿੱਚ ਸਾਰੇ ਚ ਛਾਂ ਆ ਗਈ। ਤੇ ਜਿਹੜਾ ਆਹ ਫਾਰਮ ਹੈ, ਇਹ ਜਿਹੜਾ ਉੱਤਰ ਤੋਂ ਦੱਖਣ ਨੂੰ ਹੈ, ਚੜ੍ਹਦੇ ਵੱਲ ਨਹੀਂ ਹੈਗਾ ਇਹ। ਇਹਦੇ 'ਚ ਜਦੋਂ ਸੂਰਜ ਚੜ੍ਹ ਗਿਆ ਉਦੋਂ ਵੀ ਧੁੱਪ ਪੈਣੀ ਹੈ, ਚੜ੍ਹਦੀ ਤਾਂ ਪੈਣੀ ਪੈਣੀ ਆ। ਤੇ ਇਹਦੇ 'ਚ ਸੂਰਜ ਟੇਢਾ ਹੋ ਕੇ ਟੱਪਦਾ ਸਰਦੀ ਦੇ ਵਿੱਚ ਹਮੇਸ਼ਾ, ਤੇ ਉਹ ਅੰਦਰ ਤੱਕ ਕਮਰਿਆਂ 'ਚ ਧੁੱਪ ਵੀ ਪੈਂਦੀ ਹੈ। ਤੇ ਹੁਣ ਵੀ ਧੁੱਪ ਹੈ ਇਹਦੇ ਵਿੱਚ ਇਸ ਟਾਈਮ, ਸ਼ਾਮ ਦੇ ਚਾਰ ਵੱਜ ਗਏ, ਅੱਜ ਥੋੜਾ ਜਿਹਾ ਮੱਧਮ ਹੋਇਆ ਪਿਆ ਸੂਰਜ ਵੈਸੇ। ਤੇ ਆਹ ਦੇਖੋ, ਇਹਦੇ ਵਿੱਚ ਹਲੇ ਵੀ ਧੁੱਪ ਹੈ ਤੇ ਅੰਦਰ ਕਮਰਿਆਂ ਤੱਕ ਵੀ ਹੈ। ਤੇ ਗਰਮੀ ਦੇ ਵਿੱਚ ਸੂਰਜ ਹਮੇਸ਼ਾ ਉੱਪਰ ਦੀ ਟੱਪਦਾ ਹੁੰਦਾ। ਉਦੋਂ ਆਪਣੇ ਪਰਛਾਵੇਂ ਤੁਸੀਂ ਦੇਖੋਗੇ ਨਾ, ਜੇਠ ਹਾੜ ਦੇ ਮਹੀਨਿਆਂ ਦੇ ਵਿੱਚ ਬਾਰਾਂ ਵਜੇ ਆਪਣਾ ਪਰਛਾਵਾਂ ਸਾਡੇ ਪੈਰਾਂ ਥੱਲੇ ਹੀ ਰਹਿ ਜਾਂਦਾ, ਕਿ ਉਹ ਸੂਰਜ ਸਿਰ ਦੇ ਉੱਤੋਂ ਦੀ ਟੱਪਦਾ। ਸਰਦੀ ਦੇ ਵਿੱਚ ਟੇਢਾ ਹੋ ਕੇ ਲੰਘਦਾ, ਟੇਢਾ ਹੋ ਕੇ ਜਦੋਂ ਲੰਘੂਗਾ ਤੇ ਧੁੱਪ ਦੂਰ ਤੱਕ ਜਾਂਦੀ ਹੈ। ਗਰਮੀ ਦੇ ਵਿੱਚ ਸਿਰ ਉੱਤੋਂ ਦੀ ਟੱਪਦਾ, ਉਦੋਂ ਅੰਦਰ ਧੁੱਪ ਨਹੀਂ ਜਾਂਦੀ। ਸੋ ਜੇ ਕਿਸੇ ਨੇ ਫਾਰਮ ਨਵਾਂ ਬਣਾਉਣਾ ਨਾ, ਉਹ ਬਾਈ ਜੇ ਕੋਈ ਬਣਾਉਣਾ ਵੀ ਚਾਹੁੰਦਾ ਤਾਂ ਕੋਸ਼ਿਸ਼ ਕਰੋ ਤੁਹਾਡੇ ਫਾਰਮ ਦੀ ਜਿਹੜੀ ਹੈਗੀ ਆ ਲੋਕੇਸ਼ਨ ਹੈ ਉਹ ਚੜ੍ਹਦੇ ਕੰਨੀ ਮੂੰਹ ਨਾ ਹੋਵੇ। ਜੇ ਨਹੀਂ ਆਪਸ਼ਨ ਹੈਗੀ ਚੜ੍ਹਦੇ ਕੰਨੀ ਰੱਖੋ, ਵੈਸੇ ਚੜ੍ਹਦਾ ਵੀ ਵਧੀਆ ਹੈਗਾ ਗਾ। ਜੇ ਨਹੀਂ, ਜੇ ਤੁਹਾਡੇ ਕੋਲੇ ਆਪਸ਼ਨ ਚੜ੍ਹਦੇ ਵਾਲੀ ਦੀ ਥਾਂ ਤੇ ਆਹ ਆਪਸ਼ਨ ਹੈਗੀ ਆ, ਆਹ ਸਭ ਤੋਂ ਬੈਸਟ ਹੈ। ਜੇ ਤੁਸੀਂ ਉੱਤਰ ਤੋਂ ਦੱਖਣ ਵੱਲ ਨੂੰ ਫੇਸ ਕਰੋਗੇ ਨਾ, ਮੇਰਾ ਕਿਸੇ ਦਿਨ ਦਾ ਇਹ ਮੂਡ ਹੈਗਾ ਵੀ ਆਹ ਜਿਹੜਾ ਹੈਗਾ ਪੈਸਾ ਤਾਂ ਲੱਗਿਆ ਬਹੁਤ ਉਹਦੇ ਤੇ, ਇਹਨੂੰ ਇਹਨੂੰ ਡੈਮੇਜ ਕਰਕੇ ਇੱਥੋਂ ਐ ਮੈਂ ਬਰਾਂਡੇ ਦੇ ਨਾਲ ਇਹਦੇ ਨਾਲ ਹੋਰ ਕਮਰੇ ਜੋੜੂੰਗਾ।
ਇਧਰੋਂ, ਤੇ ਧੁੱਪ ਇਧਰੋਂ ਹੀ ਪਵੇ ਇਹਦੇ 'ਚ, ਤੇ ਇਹਨੂੰ ਅਸਾਂ ਹੋਰ ਨੀਰੇ ਚਾਰੇ ਵਾਸਤੇ ਵਰਤ ਲਾਂਗੇ। ਤੇ ਆਹ ਫਾਰਮ ਜਿਹੜਾ ਹੈਗਾ ਗਾ, ਇਹ ਬੈਸਟ ਹੈ। ਦੂਜੇ ਨੰਬਰ ਤੇ ਆਪਾਂ ਇਹ ਫਾਰਮ ਦੀ ਵੀਡੀਓ ਬਣਾਵਾਂਗੇ ਤੁਹਾਨੂੰ, ਕਿਹੜੇ ਫਾਰਮ ਤੇ ਕਿੰਨੇ ਆ। ਆਹ ਜਮਾ ਸਸਤਾ ਜਿਹਾ ਸੈਟਅਪ ਹੈ, ਬਹੁਤ ਥੋੜੇ ਪੈਸੇ ਲੱਗੇ ਇਹਦੇ ਤੇ ਆਪਣੇ, ਉਹਦੇ ਤੇ ਬਹੁਤ ਜ਼ਿਆਦਾ ਪੈਸੇ ਲੱਗ ਗਏ। ਨਾਲੇ ਉਹ ਬੱਕਰੀਆਂ ਲਈ ਸਹੀ ਨਹੀਂ ਹੈਗਾ, ਹਾਈਟ ਜ਼ਿਆਦੇ ਆ, ਪੱਕੀ ਐਂਟਾਂ ਦੀ ਹੈ। ਇਹਦੇ ਤੇ ਸੜਕੜੇ ਦੀ ਛੱਤ ਪਾਈ ਹੋਈ ਹੈ, ਵਧੀਆ ਇਹਦੇ ਵਿੱਚ ਬੱਕਰੀਆਂ ਰਹਿੰਦੀਆਂ ਨੇ। ਸਾਰਾ ਪਿਆਰ ਦਿੰਦੇ ਹੋ ਮੇਰੀਆਂ ਵੀਡੀਓ ਨੂੰ, ਧੰਨਵਾਦ ਤੁਹਾਡਾ, ਮਿਹਰਬਾਨੀ। ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।